ਬਲ ਪਾ ਲੈ, ਜਮਾ ਨਾਲ ਲਾ ਲੈ।
ਲੈ ਵੀ ਆ ਜਾ।
ਛੱਡ ਦੇ ਬਾਈ ਇਹਨੂੰ।
Brucella Vaccine ਹੈ ਔਰ ਇਹ ਬਹੁਤ ਹੀ ਧਿਆਨ ਨਾਲ ਲਾਉਣੀ ਪੈਂਦੀ ਹੈ। ਦੇਖੋ ਗਲਵਜ਼ ਤੇ ਮੂੰਹ ਤੇ ਮਾਸਕ ਹੋਣਾ ਚਾਹੀਦਾ ਤੁਹਾਡੇ ਸ਼ੀਸ਼ੇ ਵਾਂਗੂ, ਤੇ ਤੁਹਾਡੇ ਅੰਗ ਤੇ ਨਹੀਂ ਪੈਣੀ। ਜਿਹਦੇ ਦੂਜੇ ਬੰਦੇ ਦਾ ਵੀ ਧਿਆਨ ਰੱਖਣਾ, ਜਿਹੜੇ ਬੰਦੇ ਲਵਾ ਰਹੇ ਨੇ ਉਹਨਾਂ ਦਾ ਵੀ ਬਹੁਤ ਧਿਆਨ ਰੱਖਣਾ। ਇਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਨੇ, ਬੜੇ ਧਿਆਨ ਨਾਲ ਲਾਉਣੀ ਪੈਂਦੀ ਹੈ। ਔਰ ਇਹ ਤਕਰੀਬਨ 10-11 ਮਹੀਨਿਆਂ ਤੱਕ ਦੀਆਂ ਵੱਛੀਆਂ ਦੇ ਵੀ ਲੱਗਦੀ ਹੈ ਇਹ। ਉਹ ਸਾਲ ਤੱਕ ਵੀ ਲਾਈ ਜਾਂਦੇ ਨੇ ਵੀ ਜਿਹੜੀਆਂ ਨਹੀਂ ਗੱਭਣ ਹੋਈਆਂ, ਪਰ ਸਾਲ ਤੋਂ ਘੱਟ ਹੋਣ। ਤੇ ਆਉਣ ਵਾਲਾ ਟਾਈਮ ਆ ਜਿਹੜਾ ਇਹ ਹੈ ਵੀ ਜਿਵੇਂ ਪਹਿਲਾਂ ਬੱਚੇ ਸਿੱਟ ਜਾਂਦੀਆਂ ਨੇ, ਉਹ ਦਿੱਕਤ ਨਹੀਂ ਆਉਂਦੀ ਹੈਗੀ। ਤੇ ਇਹ ਵੈਕਸੀਨ ਹੈ, ਇਹ ਲਾਓ ਤੁਸੀਂ, ਮੁੜ ਕੇ ਸਾਰੀ ਉਮਰ ਦੀ ਨਿਸ਼ਾ ਆਪਣੀ। ਕੋਈ ਵੀ ਡੰਗਰ ਹੈ ਜਿਹੜਾ ਸੂਣ ਤੋਂ ਵੀ ਟਾਈਮ ਤੋਂ ਪਹਿਲਾਂ ਨਹੀਂ ਸੂਊਗਾ। ਆਪਣਾ ਜਿਹੜੇ ਆਉਣ ਵਾਲੇ ਤੁਹਾਡਾ ਸੋਨਾ ਹੈ, ਇਹਨੂੰ ਤੁਸੀਂ ਆਪਣਾ ਕਾਇਮ ਰੱਖੋ। ਹਰ ਇੱਕ ਤਰ੍ਹਾਂ ਦੀ ਵੈਕਸੀਨ ਲਵਾਓ, ਟਾਈਮ ਟੂ ਟਾਈਮ ਵੈਕਸੀਨ ਜ਼ਰੂਰੀ ਹੈ। Brucella Vaccine ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ। ਬਹੁਤ ਜ਼ਿਆਦਾ ਡੰਗਰ ਨੇ ਜਿਹੜੇ ਪਹਿਲਾਂ ਸੂ ਰਹੇ ਨੇ ਟਾਈਮ ਤੋਂ, ਕੋਈ ਮਹੀਨਾ ਪਹਿਲਾਂ, ਕੋਈ 2 ਮਹੀਨੇ, ਕੋਈ 3 ਮਹੀਨੇ ਪਹਿਲਾਂ ਸੂ ਪੈਂਦੇ, ਕੋਈ ਤੀਜੇ ਮਹੀਨੇ ਸਿੱਟ ਜਾਂਦਾ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਸੇਫਟੀ ਹੈ। ਧੰਨਵਾਦ ਸਾਰਿਆਂ ਦਾ। ਆਹ ਫੜਾ ਭਾਈ।
ਇਸੇ ਪਾਈਪ ਨਾਲ ਬੰਨ੍ਹ ਦਈਏ ਇੱਕ ਨੂੰ।
ਜਿੱਥੇ ਮਰਜ਼ੀ ਬੰਨ੍ਹ ਲਓ, ਹਿੱਲਣੀਆਂ ਨਹੀਂ ਚਾਹੀਦੀਆਂ। ਇਹ ਬਾਹਲੀ ਸੇਫਟੀ ਨਾਲ ਲਾਉਣਾ ਟੀਕਾ।
ਉੱਥੇ ਬੰਨ੍ਹ ਫਿਰ, ਇਹ ਹਿੱਲਣੀ ਨਹੀਂ ਚਾਹੀਦੀ। ਉਹ ਉੱਥੇ ਬੰਨ੍ਹ ਦੇ ਬਾਈ ਹੁਣ। ਉੱਧਰ ਕੀ ਲੈ ਜੂ ਪਰ।
ਬੰਨ੍ਹਣ ਨੂੰ ਵੀ ਰੱਸੀ ਘੱਟ ਹੈ।
ਕਿੰਨੇ ਨੰਬਰ ਹੈਗੀ ਹੈ ਲਾਸਟ ਤੇ ਬੰਨ੍ਹ ਦੇਂਗੇ।
ਬਲ ਪਾ ਲੈ, ਜਮਾ ਨਾਲ ਲਾ ਲੈ।
ਲੈ ਵੀ ਆ ਜਾ।
ਛੱਡ ਦੇ ਬਾਈ ਇਹਨੂੰ।
Brucella Vaccine ਹੈ ਔਰ ਇਹ ਬਹੁਤ ਹੀ ਧਿਆਨ ਨਾਲ ਲਾਉਣੀ ਪੈਂਦੀ ਹੈ। ਦੇਖੋ ਗਲਵਜ਼ ਤੇ ਮੂੰਹ ਤੇ ਮਾਸਕ ਹੋਣਾ ਚਾਹੀਦਾ ਤੁਹਾਡੇ ਸ਼ੀਸ਼ੇ ਵਾਂਗੂ, ਤੇ ਤੁਹਾਡੇ ਅੰਗ ਤੇ ਨਹੀਂ ਪੈਣੀ। ਜਿਹਦੇ ਦੂਜੇ ਬੰਦੇ ਦਾ ਵੀ ਧਿਆਨ ਰੱਖਣਾ, ਜਿਹੜੇ ਬੰਦੇ ਲਵਾ ਰਹੇ ਨੇ ਉਹਨਾਂ ਦਾ ਵੀ ਬਹੁਤ ਧਿਆਨ ਰੱਖਣਾ। ਇਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਨੇ, ਬੜੇ ਧਿਆਨ ਨਾਲ ਲਾਉਣੀ ਪੈਂਦੀ ਹੈ। ਔਰ ਇਹ ਤਕਰੀਬਨ 10-11 ਮਹੀਨਿਆਂ ਤੱਕ ਦੀਆਂ ਵੱਛੀਆਂ ਜਿਹੜੇ ਲੱਗਦੀ ਹੈ ਇਹ। ਉਹ ਸਾਲ ਤੱਕ ਵੀ ਲਾਈ ਜਾਂਦੇ ਨੇ ਵੀ ਜਿਹੜੀਆਂ ਨਹੀਂ ਗੱਭਣ ਹੋਈਆਂ, ਪਰ ਸਾਲ ਤੋਂ ਘੱਟ ਹੋਣ। ਤੇ ਆਉਣ ਵਾਲਾ ਟਾਈਮ ਆ ਜਿਹੜਾ, ਇਹ ਹੈ ਵੀ ਜਿਵੇਂ ਪਹਿਲਾਂ ਬੱਚੇ ਸਿੱਟ ਜਾਂਦੀਆਂ ਨੇ, ਉਹ ਦਿੱਕਤ ਨਹੀਂ ਆਉਂਦੀ ਹੈਗੀ। ਤੇ ਇਹ ਵੈਕਸੀਨ ਹੈ, ਇਹ ਲਾਓ ਤੁਸੀਂ, ਮੁੜ ਕੇ ਸਾਰੀ ਉਮਰ ਦੀ ਨਿਸ਼ਾ ਆਪਣੀ। ਕੋਈ ਵੀ ਡੰਗਰ ਹੈ ਜਿਹੜਾ ਸੂਣ ਤੋਂ ਵੀ ਟਾਈਮ ਤੋਂ ਪਹਿਲਾਂ ਨਹੀਂ ਸੂਊਗਾ। ਆਪਣਾ ਜਿਹੜੇ ਆਉਣ ਵਾਲੇ ਤੁਹਾਡਾ ਸੋਨਾ ਹੈ, ਇਹਨੂੰ ਤੁਸੀਂ ਆਪਣਾ ਕਾਇਮ ਰੱਖੋ। ਹਰ ਇੱਕ ਤਰ੍ਹਾਂ ਦੀ ਵੈਕਸੀਨ ਲਵਾਓ, ਟਾਈਮ ਟੂ ਟਾਈਮ ਵੈਕਸੀਨ ਜ਼ਰੂਰੀ ਹੈ। Brucella Vaccine ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ। ਬਹੁਤ ਜ਼ਿਆਦਾ ਡੰਗਰ ਨੇ ਜਿਹੜੇ ਪਹਿਲਾਂ ਸੂ ਰਹੇ ਨੇ ਟਾਈਮ ਤੋਂ, ਕੋਈ ਮਹੀਨਾ ਪਹਿਲਾਂ, ਕੋਈ 2 ਮਹੀਨੇ, ਕੋਈ 3 ਮਹੀਨੇ ਪਹਿਲਾਂ ਸੂ ਪਏ ਨੇ, ਕੋਈ ਤੀਜੇ ਮਹੀਨੇ ਸਿੱਟ ਜਾਂਦਾ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਸੇਫਟੀ ਹੈ ਇਹ। ਧੰਨਵਾਦ ਸਾਰਿਆਂ ਦਾ। ਕਿੰਨੀਆਂ ਰਹਿ ਗਈਆਂ?
ਇੱਕ ਰਹਿ ਗਈ ਜੀ। ਕਿੰਨੀਆਂ ਇਹਦੇ ਲਾਤਾ ਵਿਚਾਲੜੀ ਦੇ?
ਹਾਂ, ਇੱਕ ਰਹਿ ਗਈ, ਦੋ ਮਾਰ।
ਮਰੇਗੀ ਲੱਤ ਤੇਰਾ ਵੀ ਦੇਖ ਕਿਹੜੇ ਲੋਟ ਲੱਫੀ ਖੜੀ ਹੈ।
ਵੈਕਸੀਨ ਦੋ ਇਹਦੇ, ਤੁਸੀਂ ਨਾ ਲਵੇ ਲੱਗੋ ਇਹਦੇ। ਤੁਸੀਂ ਤਾਂ ਗਾਂ ਚੰਗੀ ਤਰ੍ਹਾਂ ਫੜ ਕੇ ਰੱਖੋ।
ਪਹਿਲਾਂ।
ਚੰਗੀ ਤਰ੍ਹਾਂ ਕੰਨ ਫੜ ਲਿਆ ਕਰੋ, ਚੰਗੇ ਕੰਨ ਫੜ ਕੇ ਖਿੱਚ ਲਿਆ ਕਰੋ। ਥੋੜੀ
ਉਹ ਜੇ ਫੜੀ ਹੋ ਜਾਂਦੇ ਨੇ।
ਮੈਨੂੰ ਸਿਰਿੰਜ ਫੜਾ ਦਿਆ ਸਰ।
ਹੋ ਗਈ?
ਹਾਂ, ਹੋ ਗਈ।
ਪਤਾ ਹੀ ਨਹੀਂ ਲੱਗਿਆ ਵਾ ਤੈਨੂੰ। ਕੀ ਯਾਰ ਤੇਰਾ।
ਕੱਢੀ ਫੋਨ ਚੱਕੀ ਗਿਆ, 2 ਮਿੰਟ ਰੁਕ ਜਾਓ। ਕੱਟ ਕੇ ਦੁਬਾਰੇ ਬਣਾ ਲਈ ਤੁਸੀਂ। ਫੋਨ ਕੱਟਿਆ ਗਿਆ।
ਆ ਫੜਾ ਪਾਣੀ।
ਇੱਕ ਦੇ ਬੰਦ। ਪਾ ਲੈ, ਪਾ ਲੈ, ਕੋਈ ਨਾ। ਜੇ ਇੱਥੇ ਲਵੇ ਬਾਲਟੀ ਪਈ ਹੈ, ਇੱਕ ਬਾਲਟੀ ਚੱਕ ਲੈ, ਮੈਂ ਹੋਰ ਪਾ ਦੂੰ, ਚੱਕ ਲੈ ਤਾਂ ਇੱਕ ਬਾਲਟੀ ਉਹਦੇ ਨਾਲ। ਇਸੇ ਪਾਈਪ ਨਾਲ ਬੰਨ੍ਹ ਦਈਏ ਇੱਕ ਨੂੰ।
ਜਿੱਥੇ ਮਰਜ਼ੀ ਬੰਨ੍ਹ ਲਓ, ਹਿੱਲਣੀਆਂ ਨਹੀਂ ਚਾਹੀਦੀਆਂ, ਇਹ ਬਾਹਲੀ ਸੇਫਟੀ ਨਾਲ ਲਾਉਣਾ ਟੀਕਾ।
ਉੱਥੇ ਬੰਨ੍ਹ ਫਿਰ, ਇਹ ਹਿੱਲਣੀ ਨਹੀਂ ਚਾਹੀਦੀ। ਉਹ ਉੱਥੇ ਬੰਨ੍ਹ ਦੇ ਬਾਈ, ਹੁਣ ਉੱਧਰ ਘੜੀਸ ਕੇ ਲੈ ਜਾਓ ਪਰਾਂ।
ਕਿੱਥੇ ਕੀ? ਹਾਂ, ਇਹਨੂੰ ਫੜਾ ਦੇ ਫਿਰ ਇੱਥੇ। ਹਾਂ, ਉੱਥੇ ਲਾ ਦੇ, ਕਹਾਂ ਲਾ ਦੇ, ਮੈਂ ਇੱਥੋਂ ਪਤਾ ਕਰ ਦੂੰ।
ਇਹ ਕਹਾਂ ਆਈ?
ਬੰਨ੍ਹ ਇਹਨੂੰ ਵੀ। ਰੱਸੀ ਘੱਟ ਹੈ।
ਕਿੰਨੇ ਨੰਬਰ ਹੈਗੀ ਲਾਸਟ ਤੇ ਬੰਨ੍ਹ ਦੇਣੀ।
ਵੈਕਸੀਨ ਦੋ ਇਹਦੇ, ਤੁਸੀਂ ਨਾ ਲਵੇ ਲੱਗੋ ਇਹਦੇ। ਤੁਸੀਂ ਤਾਂ ਗਾਂ ਚੰਗੀ ਤਰ੍ਹਾਂ ਫੜ ਕੇ ਰੱਖੋ।
ਪਹਿਲਾਂ।
ਚੰਗੀ ਤਰ੍ਹਾਂ ਕੰਨ ਫੜ ਲਿਆ ਕਰੋ, ਚੰਗੇ ਕੰਨ ਫੜ ਕੇ ਖਿੱਚ ਲਿਆ ਕਰੋ। ਥੋੜੀ
ਉਹ ਜੇ ਫੜੀ ਹੋ ਜਾਂਦੇ ਨੇ।
ਮੈਨੂੰ ਸਿਰਿੰਜ ਫੜਾ ਦਿਆ ਸਰ।
ਹੋ ਗਈ?
ਹਾਂ, ਹੋ ਗਈ।
ਪਤਾ ਹੀ ਨਹੀਂ ਲੱਗਿਆ ਵਾ ਤੈਨੂੰ। ਕੀ ਯਾਰ ਤੇਰਾ।
ਕੱਢੀ ਫੋਨ ਚੱਕੀ ਗਿਆ, 2 ਮਿੰਟ ਰੁਕ ਜਾਓ। ਕੱਟ ਕੇ ਦੁਬਾਰੇ ਬਣਾ ਲਈ ਵੀਡੀਓ। ਫੋਨ ਕੱਟਿਆ ਗਿਆ। ਕਿੰਨੀਆਂ ਰਹਿ ਗਈਆਂ?
ਇੱਕ ਰਹਿ ਗਈ ਜੀ। ਕਿੰਨੀਆਂ ਇਹਦੇ ਲਾਤਾ ਵਿਚਾਲੜੀ ਦੇ?
ਹਾਂ, ਇੱਕ ਰਹਿ ਗਈ, ਦੋ ਮਾਰ।
ਮਰੇਗੀ ਲੱਤ ਤੜਾ ਮਿੰਗੀ ਤੇ ਕਿਹੜੇ ਲੋਟ ਲੱਫੀ ਖੜੀ ਹੈ।
ਇਹ ਤਾਂ ਬਲ ਪਾ ਲੈ ਮੈਨੂੰ।
ਬਲ ਪਾ ਲੈ, ਜਮਾ ਨਾਲ ਲਾ ਲੈ।
ਲੈ ਵੀ ਆ ਜਾ।
ਚਲੋ।
ਛੱਡ ਦੇ ਬਾਈ ਨੂੰ।
Brucella Vaccine ਹੈ ਔਰ ਇਹ ਬਹੁਤ ਹੀ ਧਿਆਨ ਨਾਲ ਲਾਉਣੀ ਪੈਂਦੀ ਹੈ। ਦੇਖੋ ਗਲਵਜ਼ ਤੇ ਮੂੰਹ ਤੇ ਮਾਸਕ ਹੋਣਾ ਚਾਹੀਦਾ ਤੁਹਾਡੇ ਸ਼ੀਸ਼ੇ ਵਾਂਗੂ, ਤੇ ਤੁਹਾਡੇ ਅੰਗ ਤੇ ਨਹੀਂ ਪੈਣੀ। ਜਿਹਦੇ ਦੂਜੇ ਬੰਦੇ ਦਾ ਵੀ ਧਿਆਨ ਰੱਖਣਾ, ਜਿਹੜੇ ਬੰਦੇ ਲਵਾ ਰਹੇ ਨੇ ਉਹਨਾਂ ਦਾ ਵੀ ਬਹੁਤ ਧਿਆਨ ਰੱਖਣਾ। ਇਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਨੇ, ਬੜੇ ਧਿਆਨ ਨਾਲ ਲਾਉਣੀ ਪੈਂਦੀ ਹੈ। ਔਰ ਇਹ ਤਕਰੀਬਨ 10-11 ਮਹੀਨਿਆਂ ਤੱਕ ਦੀਆਂ ਵੱਛੀਆਂ ਜਿਹੜੇ ਲੱਗਦੀ ਹੈ ਇਹ, ਉਹ ਸਾਲ ਤੱਕ ਵੀ ਲਾਈ ਜਾਂਦੇ ਨੇ ਵੀ ਜਿਹੜੀਆਂ ਨਹੀਂ ਗੱਭਣ ਹੋਈਆਂ, ਪਰ ਸਾਲ ਤੋਂ ਘੱਟ ਹੋਣ। ਤੇ ਆਉਣ ਵਾਲਾ ਟਾਈਮ ਆ ਜਿਹੜਾ ਇਹ ਹੈ ਵੀ ਜਿਵੇਂ ਪਹਿਲਾਂ ਬੱਚੇ ਸਿੱਟ ਜਾਂਦੀਆਂ ਨੇ, ਉਹ ਦਿੱਕਤ ਨਹੀਂ ਆਉਂਦੀ ਹੈਗੀ। ਤੇ ਇਹ ਵੈਕਸੀਨ ਹੈ, ਇਹ ਲਾਓ ਤੁਸੀਂ, ਮੁੜ ਕੇ ਸਾਰੀ ਉਮਰ ਦੀ ਨਿਸ਼ਾ ਆਪਣੀ। ਕੋਈ ਵੀ ਡੰਗਰ ਹੈ ਜਿਹੜਾ ਸੂਣ ਤੋਂ ਵੀ ਟਾਈਮ ਤੋਂ ਪਹਿਲਾਂ ਨਹੀਂ ਸੂਊਗਾ। ਆਪਣਾ ਜਿਹੜੇ ਆਉਣ ਵਾਲੇ ਤੁਹਾਡਾ ਸੋਨਾ ਹੈ, ਇਹਨੂੰ ਤੁਸੀਂ ਆਪਣਾ ਕਾਇਮ ਰੱਖੋ। ਹਰ ਇੱਕ ਤਰ੍ਹਾਂ ਦੀ ਵੈਕਸੀਨ ਲਵਾਓ, ਟਾਈਮ ਟੂ ਟਾਈਮ ਵੈਕਸੀਨ ਜ਼ਰੂਰੀ ਹੈ। Brucella Vaccine ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ। ਬਹੁਤ ਜ਼ਿਆਦਾ ਡੰਗਰ ਨੇ ਜਿਹੜੇ ਪਹਿਲਾਂ ਸੂ ਰਹੇ ਨੇ ਟਾਈਮ ਤੋਂ, ਕੋਈ ਮਹੀਨਾ ਪਹਿਲਾਂ, ਕੋਈ 2 ਮਹੀਨੇ, ਕੋਈ 3 ਮਹੀਨੇ ਪਹਿਲਾਂ ਸੂ ਪੈਂਦੇ, ਕੋਈ ਤੀਜੇ ਮਹੀਨੇ ਸਿੱਟ ਜਾਂਦਾ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਸੇਫਟੀ ਹੈ ਇਹ। ਧੰਨਵਾਦ ਸਾਰਿਆਂ ਦਾ।